ਜਦੋਂ ਬਲੌਂਗੀ ਦੇ ਪੁਲਿਸ ਦੇ 9 ਬੰਦੇ, 9 ਮੁਲਾਜ਼ਮ ਔਰ ਹੈਬੋਵਾਲ ਪੁਲਿਸ ਦੇ 2 ਮੁਲਾਜ਼ਮ, ਇੱਥੋਂ ਸਿੱਧੀ ਕਹਾਣੀ ਜੁੜਦੀ ਹੈ ਕਿ ਇਹ ਇੱਕ ਪ੍ਰੀ ਪਲੈਨਿੰਗ ਹੈ। ਫਿਰ ਮੈਨੂੰ ਫੋਨ ਆਂਦਾ, ਮੈਨੂੰ ਹਸਬੈਂਡ ਦਾ ਪਹਿਲੇ ਫੋਨ ਆਂਦਾ ਕਿ ਮੇਰੇ ਪਿੱਛੇ ਪੁਲਿਸ ਲੱਗ ਗਈ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ। FIR ਦਿਓ। ਜਦੋਂ ਉਹਨਾਂ ਨੇ ਮੈਨੂੰ FIR ਦਿੱਤੀ, FIR ਦੇ ਵਿੱਚ ਕੁਝ ਹੋਰ ਹੀ, ਹਸਬੈਂਡ ਦਾ ਨਾਮ ਨਹੀਂ, ਹਸਬੈਂਡ ਦਾ ਐਡਰੈਸ ਨਹੀਂ, ਹਸਬੈਂਡ ਦਾ ਮੋਬਾਈਲ ਨੰਬਰ ਨਹੀਂ। ਤੇ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪ੍ਰੀ ਪਲੈਨਿੰਗ ਹੈ ਫਸਾਉਣ ਵਾਸਤੇ। ਜਦੋਂ ਦੇਖੋ ਬਜਿੰਦਰ ਤੇ ਜਦੋਂ ਦਾ ਪਰਚਾ ਦਰਜ ਹੋਇਆ, ਸਾਡੇ ਤੇ ਬਹੁਤ ਜ਼ਿਆਦਾ ਨਜਾਇਜ਼ ਪਰਚੇ ਦਰਜ ਹੋਏ ਨੇ ਔਰ ਪੰਜਾਬ ਪੁਲਿਸ ਵੱਲੋਂ, ਹਿਮਾਚਲ ਪੁਲਿਸ ਵੱਲੋਂ, ਚੰਡੀਗੜ੍ਹ ਪੁਲਿਸ ਵੱਲੋਂ, ਹੁਣ ਲੁਧਿਆਣਾ ਪੁਲਿਸ ਵੱਲੋਂ ਵੀ ਹੋ ਗਿਆ ਪਰਚਾ ਦਰਜ। ਹਸਬੈਂਡ ਨੂੰ ਕਹਿ ਦੇ ਕਿ ਸਮਾਜ ਸੇਵਾ ਕਰਨੀ ਬੰਦ ਕਰ ਦੇ, ਨਹੀਂ ਤੇ ਮੈਂ ਤੈਨੂੰ ਸਲਾਖਾਂ ਦੇ ਪਿੱਛੇ ਸਿੱਟ ਦਿਆਂਗਾ, ਤੈਨੂੰ ਕਿਸੇ ਪੋਕਸੋ ਐਕਟ ਦੇ ਵਿੱਚ ਪਰਚੇ 'ਚ ਨਾਮਜ਼ਦ ਕਰਕੇ ਤੈਨੂੰ ਜੇਲ੍ਹ ਭੇਜ ਦਿਆਂਗਾ।
ਮੈਂ ਇਮੀਡੀਏਟਲੀ ਜਿਹੜੇ ਮੇਰੇ ਅਫਸਰ ਸੀ ਇੱਧਰ ਉੱਧਰ, ਉਹਨਾਂ ਨੂੰ ਫੋਨ ਕਰੇ ਤੇ ਉਹਨਾਂ ਨੂੰ ਪਤਾ ਵੀ ਜੇ ਅਸੀਂ ਐਜੀਟੇਸ਼ਨ ਕਰਦੇ ਤਾਂ ਸਾਰਾ ਪੰਜਾਬ ਬੰਦ ਹੋ ਜਾਂਦਾ। ਉਸ ਨੇ ਜਦੋਂ ਇਹਨੂੰ ਪਤਾ ਲੱਗਿਆ ਕਿ ਇੱਧਰੋਂ ਪਰਚਾ ਦਰਜ ਉੱਧਰੋਂ ਹੋਰ ਹੋਇਆ, ਉਹਨੇ ਜਾਣਬੁੱਝ ਕੇ ਐਸਐਚਓ ਨੂੰ ਕਿਹਾ ਵੀ ਇਹਨੂੰ ਨਾਲ ਦੇ ਨਾਲ ਇਹਨੂੰ ਚੱਕ ਕੇ ਲੈ ਜਾਓ, ਮੇਰਾ ਖਹਿੜਾ ਛੁੱਟੇ। ਕਿ ਸਾਨੂੰ ਪਤਾ ਵੀ ਇਹ ਸਿਰਫ ਕ੍ਰਿਸਚਨ ਤੇ ਵਾਲਮੀਕੀ ਦੀ ਲੜਾਈ ਹੈ। ਇਹਨਾਂ ਨੇ ਸਾਡੇ ਬਹੁਤ ਸਾਰੇ ਲੋਕਾਂ ਨੂੰ ਕਿਸੇ ਨੂੰ ਬਿਮਾਰੀ ਦਾ ਹਵਾਲਾ ਦੇ ਕੇ, ਕਿਸੇ ਨੂੰ ਪੈਸੇ ਦਾ ਸਕੂਲ ਬੱਚਿਆਂ ਨੂੰ ਪੜ੍ਹਾਉਣ ਦਾ ਲਾਲਚ ਦੇ ਕੇ ਬਹੁਤ ਸਾਰੇ ਲੋਕਾਂ ਨੂੰ ਕ੍ਰਿਸਚਨ ਬਣਾ ਲਿਆ।
ਪਾਸਟਰ ਬਰਜਿੰਦਰ ਨੇ ਜਿਹੜਾ ਹੈਗਾ, ਉਹਨਾਂ ਦੇ ਕੰਪਲੇਨੈਂਟ ਅਮਨ ਸਾਡੇ ਨਾਲ ਨੇ। ਮਾਮਲਾ ਫਿਰ ਉਹੀ ਗੱਲ ਕਰ ਰਹੇ ਹਾਂ ਅਸੀਂ ਕਿ ਉਹਨਾਂ ਦੇ ਪਤੀ ਰੌਕੀ ਨੂੰ ਕੱਲ ਹੈਬੋਵਾਲ ਦੀ ਪੁਲਿਸ ਚੁੱਕ ਕੇ ਲੈ ਗਈ। ਇੱਕ FIR ਦਰਜ ਕੀਤੀ ਗਈ, ਉਸ ਮਾਮਲੇ ਵਿੱਚ ਆਏ ਸੀਗੇ ਔਰ ਚੁੱਕ ਕੇ ਲੈ ਗਏ। ਫਿਰ ਸ਼ਾਮ ਨੂੰ ਰਿਲੀਜ਼ ਵੀ ਕਰ ਦਿੱਤਾ ਗਿਆ, ਛੱਡ ਵੀ ਦਿੱਤਾ ਗਿਆ, ਪਰ ਉਹਦੇ ਵਿੱਚ ਇਹਨਾਂ ਨੇ ਧਰਨਾ ਮੁਜ਼ਾਹਰਾ ਲਾਇਆ, ਇਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ। ਬਲੌਂਗੀ ਜਿਹੜੀ ਹੈਗੀ ਹੈ ਥਾਣੇ ਦੇ ਸਾਹਮਣੇ ਇਹਨਾਂ ਨੇ ਆਪਣਾ ਪ੍ਰਦਰਸ਼ਨ ਕੀਤਾ ਇਸ ਚੀਜ਼ ਨੂੰ ਲੈ ਕੇ, ਅਮਨ ਜਿਹੜੇ ਨੇ, ਔਰ ਉਸ ਦੇ ਨਾਲ ਹੀ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਵੀ ਸਾਥੀ ਸੀਗੇ, ਉਹਨਾਂ ਨੇ ਵੀ ਕੀਤਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ। ਅਮਨ, ਕੱਲ ਜਿਹੜਾ ਤੁਸੀਂ ਲਗਾਇਆ ਧਰਨਾ ਲਗਾਇਆ, ਜਾਂ ਕੱਲ ਤੁਹਾਨੂੰ ਜਦੋਂ ਪਤਾ ਲੱਗਦਾ ਸਾਰਾ ਕੁਝ, ਉਦੋਂ ਕਿੱਥੋਂ ਪਤਾ ਲੱਗਿਆ ਪਹਿਲੇ ਤਾਂ, ਔਰ ਕੀ ਫਸਟ ਰਿਐਕਸ਼ਨ ਕਿਵੇਂ ਸੀ, ਕਿਵੇਂ ਤੁਸੀਂ ਸੋਚਿਆ ਕਿ ਜਾ ਕੇ ਮੈਂ ਆਪਣੀ ਆਵਾਜ਼ ਬੁਲੰਦ ਕਰਾਂ?
ਐਕਚੁਅਲੀ ਮੇਰੇ ਹਸਬੈਂਡ ਦਾ ਮੈਨੂੰ ਫੋਨ ਆਂਦਾ, ਉਹ ਦਫ਼ਤਰ ਦੇ ਬਾਹਰ ਖੜੇ ਸੀ, ਟੂਟੀ ਲਗਵਾ ਰਹੇ ਸੀ, ਸਮਾਜਿਕ ਕੰਮ ਕਰਦੇ ਆ ਅਗਲੇ, ਸਮਾਜ ਦਾ ਕੰਮ ਕਰ ਰਹੇ ਸੀ। ਉੱਥੇ ਗਰੀਬ ਦੱਬੇ ਕੁਚਲੇ ਲੋਕ ਰਹਿੰਦੇ ਜਿਨ੍ਹਾਂ ਨੂੰ ਟੂਟੀ ਲਵਾ ਕੇ ਦੇ ਰਹੇ ਸੀ। ਸਰਪੰਚ ਨੇ ਟੂਟੀ ਲਵਾਉਣ ਦਾ 15,000 ਰੁਪਈਆ ਮੰਗਿਆ। ਅਸੀਂ ਕਿਹਾ ਕੋਈ ਗੱਲ ਨਹੀਂ, ਟੂਟੀ ਅਸੀਂ ਲਵਾ ਦਿੰਦੇ ਹਾਂ, ਟੂਟੀ ਅਸੀਂ ਲਵਾ ਦਿੰਦੇ ਹਾਂ। ਮੇਰੇ ਹਸਬੈਂਡ ਉੱਥੇ ਟੂਟੀ ਲਵਾ ਰਹੇ ਸੀ, ਪੁਲਿਸ ਇੱਧਰ ਉੱਧਰ ਗੇੜੇ ਕੱਢ ਰਹੀ ਸੀ। ਮੇਰੇ ਹਸਬੈਂਡ ਨੂੰ ਡਾਊਟ ਹੋਇਆ ਕਿ ਇਹ ਅਣਜਾਣ ਪੁਲਿਸ ਹੈ, ਬਲੌਂਗੀ ਦੀ ਪੁਲਿਸ ਹੈ, ਕਿੱਥੇ ਦੀ ਹੈ, ਇੱਧਰ ਉੱਧਰ ਗੇੜੇ ਕੱਢ ਰਹੀ ਹੈ। ਜਦੋਂ ਬਲੌਂਗੀ ਦੇ ਪੁਲਿਸ ਦੇ 9 ਬੰਦੇ, 9 ਮੁਲਾਜ਼ਮ ਔਰ ਹੈਬੋਵਾਲ ਪੁਲਿਸ ਦੇ 2 ਮੁਲਾਜ਼ਮ, ਇੱਥੋਂ ਸਿੱਧੀ ਕਹਾਣੀ ਜੁੜਦੀ ਹੈ ਕਿ ਇਹ ਇੱਕ ਪ੍ਰੀ ਪਲੈਨਿੰਗ ਹੈ। ਫਿਰ ਮੈਨੂੰ ਫੋਨ ਆਂਦਾ, ਮੈਨੂੰ ਹਸਬੈਂਡ ਦਾ ਪਹਿਲੇ ਫੋਨ ਆਂਦਾ ਕਿ ਮੇਰੇ ਪਿੱਛੇ ਪੁਲਿਸ ਲੱਗ ਗਈ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਆ।
ਕਹਿੰਦੇ ਠੀਕ ਹੈ। ਉਹਦੇ ਬਾਅਦ ਵਿੱਚ ਉਹਨਾਂ ਨੂੰ ਫੜ ਲੈਂਦੇ ਆ। ਮੇਰੇ ਹਸਬੈਂਡ ਨਾਲ ਮੇਰੇ ਨਾਲ ਗੱਲਬਾਤ ਨਹੀਂ ਹੁੰਦੀ। ਉਸ ਤੋਂ ਬਾਅਦ 2-3 ਘੰਟੇ ਗੱਲਬਾਤ ਨਹੀਂ ਹੁੰਦੀ। ਉਹ ਤੋਂ ਬਾਅਦ ਵਿੱਚ ਮੈਨੂੰ ਮੁੰਸ਼ੀ ਦਾ ਫੋਨ ਆਉਂਦਾ, ਕਹਿੰਦਾ ਤੁਸੀਂ ਜਲਦੀ ਥਾਣੇ ਆਓ ਮੈਡਮ, ਤੁਹਾਡੇ ਹਸਬੈਂਡ ਨੂੰ ਅਰੈਸਟ ਕੀਤਾ। ਮੈਂ ਕਿਹਾ ਕਿਸ ਪਰਚੇ 'ਚ ਅਰੈਸਟ ਕੀਤਾ ਤੁਸੀਂ? ਕਹਿੰਦੇ ਤੁਹਾਡੇ ਹਸਬੈਂਡ ਨੇ ਸਰਕਾਰ ਦੀਆਂ ਮੋਹਰਾਂ ਦਾ ਮਿਸਯੂਜ਼ ਕੀਤਾ। ਮੈਂ ਕਿਹਾ ਸਰਕਾਰ ਦੀਆਂ ਮੋਹਰਾਂ ਦਾ ਮਿਸਯੂਜ਼ ਮੇਰੇ ਹਸਬੈਂਡ ਕਿੱਦਾਂ ਕਰ ਸਕਦੇ ਨੇ? ਕਹਿੰਦੇ ਸਾਨੂੰ ਕੁਛ ਨਹੀਂ ਪਤਾ, ਤੁਸੀਂ ਜਲਦੀ ਥਾਣੇ ਆਓ। ਮੈਂ ਕਿਹਾ ਠੀਕ ਹੈ, ਤੁਸੀਂ 5 ਮਿੰਟ ਦਾ ਟਾਈਮ ਦੇ ਰਹੇ ਹੋ, ਕਿਉਂਕਿ ਮੇਰਾ ਘਰ ਤਾਂ ਲਾਗੇ ਹੀ ਸੀ। ਮੈਂ ਕਿਹਾ ਮੈਂ 2 ਮਿੰਟ 'ਚ ਆ ਰਹੀ ਹਾਂ। ਮੈਂ ਫਟਾਫਟ ਥਾਣੇ ਪਹੁੰਚੀ ਔਰ ਇਹਨਾਂ ਨੇ ਰਵਾਨਗੀ ਪਾਤੀ ਮੇਰੇ ਹਸਬੈਂਡ ਦੀ।
ਅੱਛਾ ਜੀ।
ਫਿਰ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਮੇਰੇ ਹਸਬੈਂਡ ਦੀ ਮੇਰੇ ਬਿਨਾਂ ਕਿੱਦਾਂ ਰਵਾਨਗੀ ਪਾ ਦਿੱਤੀ? ਜਦ ਕਿ ਜਦੋਂ ਤੁਸੀਂ ਕਿਸੇ ਦੀ ਰਵਾਨਗੀ ਪਾਉਂਦੇ ਹੋ, ਕੋਈ ਅਦਰ ਸਟੇਟ ਦੀ ਪੁਲਿਸ ਆਉਂਦੀ ਹੈ, ਇੱਕ ਫੈਮਿਲੀ ਮੈਂਬਰ ਮੌਜੂਦ ਹੁੰਦਾ, ਅਗਰ ਉਹ ਆਪਣਾ ਵਕੀਲ ਕਰਨਾ ਚਾਹੇ, ਉਹਦਾ ਰਾਈਟ ਬਣਦਾ, ਉਹ ਆਪਣਾ ਵਕੀਲ ਕਰ ਸਕਦਾ।
ਸਟੇਟ ਤਾਂ ਵੈਸੇ ਸੇਮ ਹੀ ਸੀ, ਉਹ ਜ਼ਿਲ੍ਹਾ ਹੀ ਅਲੱਗ ਸੀਗਾ, ਸਟੇਟ ਤਾਂ ਸੇਮ।
ਨਹੀਂ, ਮੈਂ ਵੈਸੇ ਗੱਲ ਕਰ ਰਹੀ ਹਾਂ ਕਿ ਕੋਈ ਵੀ ਸਟੇਟ ਦੀ ਪੁਲਿਸ ਆਏ, ਕੋਈ ਵੀ ਜ਼ਿਲ੍ਹੇ ਦੀ ਪੁਲਿਸ ਆਏ, ਉਹ ਇਹ ਰਾਈਟ ਬਣਦਾ ਸਾਡਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਤੇ ਮੈਂ ਕਿਹਾ ਤੁਸੀਂ ਕਿੱਦਾਂ ਰਵਾਨਗੀ, ਮੈਨੂੰ FIR ਦਿਓ। ਜਦੋਂ ਉਹਨਾਂ ਨੇ ਮੈਨੂੰ FIR ਦਿੱਤੀ, FIR ਦੇ ਵਿੱਚ ਕੁਝ ਹੋਰ ਹੀ, ਹਸਬੈਂਡ ਦਾ ਨਾਮ ਨਹੀਂ, ਹਸਬੈਂਡ ਦਾ ਐਡਰੈਸ ਨਹੀਂ, ਹਸਬੈਂਡ ਦਾ ਮੋਬਾਈਲ ਨੰਬਰ ਨਹੀਂ। ਤੇ ਤੁਸੀਂ ਇੱਥੋਂ ਹਿਸਾਬ ਲਾ ਲਓ ਕਿ ਪ੍ਰੀ ਪਲੈਨਿੰਗ ਹੈ ਫਸਾਉਣ ਵਾਸਤੇ। ਔਰ SHO ਆਪਣੀ ਟੀਮ ਦੇ ਨਾਲ ਖੁਦ ਨਹੀਂ ਗਿਆ, ਆਪਣੀ ਟੀਮ ਨੂੰ ਭੇਜਿਆ ਜਿਪਸੀ ਦੇ ਕੇ। ਕੋਈ ਵੀ SHO ਏਡੀ ਸਹੂਲਤ ਨਹੀਂ ਦਿੰਦਾ। ਟੋਲ ਪਲਾਜ਼ਾ ਤੱਕ ਛੱਡ ਕੇ ਆਏ ਕਿ ਇਹਨੂੰ ਵਾਪਸ ਨਾ ਲੈ ਕੇ ਆਇਓ, ਇਹਨੂੰ ਉੱਧਰ ਹੈਬੋਵਾਲ ਜੇਲ੍ਹ ਦੀ ਜੇਲ੍ਹ ਭੇਜ ਦਿਓ, ਉੱਧਰ ਦੀ ਉੱਧਰ ਹੀ।
ਅੱਛਾ, ਤੇ ਫਿਰ ਤੁਸੀਂ ਉੱਥੇ ਕੀ ਕੀਤਾ ਪ੍ਰਦਰਸ਼ਨ? ਕੱਲ ਕਾਫੀ ਹਾਈਲਾਈਟ ਵੀ ਹੋਇਆ। ਤੁਸੀਂ ਕਿਸ ਤਰੀਕੇ ਦੇ ਨਾਲ, ਮੀਨਸ ਕਿ ਉੱਥੇ ਤੁਹਾਨੂੰ ਲੱਗਦਾ ਕਿ ਜਿਹੜਾ ਤੁਸੀਂ ਪ੍ਰਦਰਸ਼ਨ ਕੀਤਾ, ਉੱਥੇ ਤੁਸੀਂ ਆਪਣੇ ਤਰੀਕੇ ਨਾਲ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਬਾਅਦ ਕੋਈ ਇਸ ਦਾ ਇੱਕ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਬਣਿਆ, ਤੁਹਾਨੂੰ ਲੱਗਦਾ ਕਿ ਉਹਦਾ ਵੀ ਕੋਈ ਹੈ? ਕੀ ਕੁਝ ਕੀਤਾ ਤੁਸੀਂ, ਕੀ ਉੱਥੇ ਆਪਣੇ ਆਪ ਨੂੰ ਪ੍ਰਦਰਸ਼ਨ ਕੀਤਾ, ਕੀ ਚਾਹੁੰਦੇ ਸੀ ਤੁਸੀਂ?
ਜਦੋਂ ਦੇਖੋ ਬਜਿੰਦਰ ਤੇ ਜਦੋਂ ਦਾ ਪਰਚਾ ਦਰਜ ਹੋਇਆ, ਸਾਡੇ ਤੇ ਬਹੁਤ ਜ਼ਿਆਦਾ ਨਜਾਇਜ਼ ਪਰਚੇ ਦਰਜ ਹੋਏ ਨੇ ਔਰ ਪੰਜਾਬ ਪੁਲਿਸ ਵੱਲੋਂ, ਹਿਮਾਚਲ ਪੁਲਿਸ ਵੱਲੋਂ, ਚੰਡੀਗੜ੍ਹ ਪੁਲਿਸ ਵੱਲੋਂ, ਹੁਣ ਲੁਧਿਆਣਾ ਪੁਲਿਸ ਵੱਲੋਂ ਵੀ ਹੋ ਗਿਆ ਪਰਚਾ ਦਰਜ। ਔਰ ਮੈਂ ਇੰਨੀ ਕੁ ਮਜ਼ਬੂਤ ਹੋ ਚੁੱਕੀ ਆ ਨਾ, ਮੈਂ ਇਹਨਾਂ ਦੇ ਇਹ ਨਾ ਧਮਕੀਆਂ ਤੋਂ ਡਰਦੀ ਹਾਂ, ਨਾ ਮੈਂ ਇਹਨਾਂ ਦੇ ਪਰਚਿਆਂ ਤੋਂ ਡਰਦੀ ਹਾਂ। 5 ਦਿਨ ਤੋਂ ਲਗਾਤਾਰ ਬਲੌਂਗੀ SHO Kulwant Singh ਧਮਕੀਆਂ ਦੇ ਰਿਹਾ ਸੀ ਕਿ ਆਪਣੇ ਹਸਬੈਂਡ ਨੂੰ ਕਹਿ ਦੇ ਕਿ ਸਮਾਜ ਸੇਵਾ ਕਰਨੀ ਬੰਦ ਕਰ ਦੇ, ਨਹੀਂ ਤੇ ਮੈਂ ਤੈਨੂੰ ਸਲਾਖਾਂ ਦੇ ਪਿੱਛੇ ਸਿੱਟ ਦਿਆਂਗਾ, ਤੈਨੂੰ ਕਿਸੇ ਪੋਕਸੋ ਐਕਟ ਦੇ ਵਿੱਚ ਪਰਚੇ 'ਚ ਨਾਮਜ਼ਦ ਕਰਕੇ ਤੈਨੂੰ ਜੇਲ੍ਹ ਭੇਜ ਦਿਆਂਗਾ। ਫਿਰ ਮੇਰੇ ਹਸਬੈਂਡ ਨੂੰ ਬੁਲਾ ਕੇ ਕਿਹਾ ਉਹਨਾਂ ਨੇ, ਬਕਾਇਦਾ ਥਾਣੇ ਵਿੱਚ ਬੁਲਾ ਕੇ ਕਿਹਾ। ਔਰ ਕੱਲ੍ਹ ਵੀ ਉਹਨਾਂ ਨੇ ਮੇਰੇ ਹਸਬੈਂਡ ਨੂੰ ਬੁਲਾਇਆ ਕਿ ਤੇਰੇ ਨਾਲ ਕੋਈ ਸਮਾਜਿਕ ਗੱਲ ਕਰਨੀ ਹੈ, ਤੂੰ ਥਾਣੇ ਆ। ਮੇਰੇ ਹਸਬੈਂਡ ਥਾਣੇ ਪਹੁੰਚਣ ਲੱਗੇ, ਇਹਨਾਂ ਨੇ ਪਿੱਛੇ ਪੁਲਿਸ ਲਾ ਦਿੱਤੀ। ਫਿਰ ਮੈਂ ਜਦੋਂ ਮੈਨੂੰ ਫੋਨ ਆਇਆ, ਮੈਂ ਆਪਣੇ ਭਾਜੀ ਨੂੰ ਫੋਨ ਕੀਤਾ, ਪ੍ਰਵੀਨ ਟਾਂਗ ਜੀ ਨੂੰ, ਇਹ ਸਾਡੇ ਸਮਾਜਿਕ ਲੀਡਰ ਨੇ। ਮੈਂ ਇਹਨਾਂ ਨੂੰ ਫੋਨ ਕੀਤਾ, ਵਿਜੇ ਭਾਜੀ ਨੂੰ ਫੋਨ ਕੀਤਾ। ਮੈਂ ਕਿਹਾ ਜਲਦੀ ਸਾਰਾ ਸਮਾਜ ਇਕੱਠਾ ਕਰੋ, ਅਸੀਂ ਪਹਿਲਾਂ ਬਹੁਤ ਅੱਤਿਆਚਾਰ ਸਹਿ ਚੁੱਕੇ ਹਾਂ, ਪਰ ਹੁਣ ਨਹੀਂ ਅਸੀਂ ਅੱਤਿਆਚਾਰ ਸਹਿਣਾ।
ਜੀ ਜੀ ਜੀ। ਟਾਂਗ ਜੀ, ਤੁਸੀਂ ਵੀ ਨਾਲ ਸੀਗੇ ਉੱਥੇ, ਔਰ ਤੁਸੀਂ ਕਿਵੇਂ ਦਾ ਉੱਥੇ ਮਤਲਬ ਕੀ ਕਰ ਰਹੇ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਇਹ ਕਿੱਥੇ ਸੀਗੇ ਤੁਸੀਂ?
ਐਕਚੁਅਲੀ ਮੈਂ ਨਾ ਘਰ ਸੀ, ਮੈਨੂੰ ਵਿਜੇ ਦਾ ਫੋਨ ਆਇਆ, ਅਮਨ ਦਾ ਵੀ ਫੋਨ ਆਇਆ ਵੀ ਇੱਦਾਂ ਕਰਕੇ ਇਹਨਾਂ ਨੂੰ ਕਿਸੇ ਪਰਚੇ 'ਚ ਉਲਝਾ ਲਿਆ ਤੇ ਹੁਣੇ ਲੈ ਕੇ ਜਾ ਰਹੇ ਆ।
ਮੈਂ ਇਮੀਡੀਏਟਲੀ ਜਿਹੜੇ ਮੇਰੇ ਅਫਸਰ ਸੀ ਇੱਧਰ ਉੱਧਰ, ਉਹਨਾਂ ਨੂੰ ਫੋਨ ਕਰੇ ਤੇ ਉਹਨਾਂ ਨੂੰ ਪਤਾ ਵੀ ਜੇ ਅਸੀਂ ਐਜੀਟੇਸ਼ਨ ਕਰਦੇ ਤਾਂ ਸਾਰਾ ਪੰਜਾਬ ਬੰਦ ਹੋ ਜਾਂਦਾ। ਮੈਂ ਸਾਡੇ ਬਲੌਂਗੀ ਦੇ ਜਿਹੜੇ ਪ੍ਰਧਾਨ ਉਹਨਾਂ ਨੂੰ ਕਿਹਾ ਵੀ ਜਿੰਨੇ ਵੀ ਆਪਣੀ ਸਾਰੀ ਲੇਬਰੀ ਹੈ, ਜਿੰਨੇ ਵੀ ਆਪਣੇ ਸਮਾਜ ਦੇ ਲੋਕ, ਸਾਰਿਆਂ ਨੂੰ ਪੁਲ ਤੇ ਅਸੀਂ ਜਾਮ ਲਾਤਾ। ਰਾਤ ਨੂੰ 1.5 ਘੰਟਾ ਅਸੀਂ ਜਾਮ ਰੱਖਿਆ ਹਾਈਵੇ ਤੇ, 1.5 ਘੰਟਾ ਜਾਮ ਰਿਹਾ। 1.5 ਘੰਟੇ ਚ ਕੁਰਾਲੀ ਤੋਂ ਲੈ ਕੇ ਰੋਪੜ, ਚੰਡੀਗੜ੍ਹ ਸਾਰਾ ਜਾਮ ਹੋ ਗਿਆ। ਫਿਰ ਸਾਡੇ ਕੋਲ ਡੀਐਸਪੀ ਸਾਹਿਬ ਆਏ, ਉਹ ਸਾਨੂੰ ਕਹਿੰਦੇ ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ। ਅਸੀਂ ਕਿਹਾ ਸਾਨੂੰ ਸਾਡਾ ਬੰਦਾ ਚਾਹੀਦਾ, ਜਾਂ ਤਾਂ ਦੱਸੋ ਤਾਂ ਪਰਚਾ ਕੀ ਹੈ। ਕਹਿੰਦੇ ਸਾਨੂੰ ਕੋਈ ਪਤਾ ਨਹੀਂ। ਮੈਂ ਕਿਹਾ ਤਾਂ ਗੁਨਾਹ ਕੀ? ਕਹਿੰਦਾ ਕੋਈ ਪਤਾ ਨਹੀਂ। ਮੈਂ ਕਿਹਾ ਤਾਂ ਸਾਨੂੰ ਪਤਾ ਇਹ 15-20 ਦਿਨ ਜਦੋਂ ਤੋਂ ਅਸੀਂ ਵਾਲਮੀਕੀ ਜਯੰਤੀ ਦਾ ਇੱਥੋਂ ਬਲੌਂਗੀ 'ਚ ਸ਼ੁਰੂ ਕੀਤੇ ਨਾ ਸ਼ੋਭਾ ਯਾਤਰਾ, ਉਦੋਂ ਦਾ ਸਰਪੰਚ ਤੇ ਉਹਦੇ ਜਿਹੜੀ ਇੱਕ ਨਾਲ ਜੁੰਡਲੀ ਹੈ, ਕਿਉਂਕਿ ਅਸੀਂ ਰੋਡ ਵੀ ਆਪਣੇ ਕਹਿਣ ਤੇ ਬਣਵਾਇਆ। 20 ਸਾਲ ਤੋਂ ਨਾ ਉੱਥੇ ਰੋਡ ਬਣ ਰਿਹਾ, ਨਾ ਕੋਈ ਪਾਣੀ ਦੀ ਟੂਟੀ ਲੱਗ ਰਹੀ ਹੈ। ਕਿ ਪਾਣੀ ਦੀ ਟੂਟੀ ਵੀ ਲੱਗਦੀ ਤਾਂ 5000 ਰੁਪਏ ਲੈਂਦੇ, ਜਦਕਿ ਬੜਮਾਜਰੇ ਤੇ 150 ਰੁਪਏ ਲੈਂਦੇ ਟੂਟੀ ਲਵਾਈ ਦਾ, ਇੱਧਰ 5000 ਰੁਪਏ ਲੈਂਦੇ। ਉਹ ਜਿੰਨਾ ਸਮੈਕ, ਨਸ਼ਾ, ਜੂਆ, ਰੇਹੜੀ ਫੜੀ ਦੀ ਗੁੰਡਾਗਰਦੀ ਜਿੰਨੀ ਅਸੀਂ ਸਾਰੀ ਕੈਚ ਕਰਕੇ ਉਹ ਐਸਐਚਓ ਦੇ ਨੋਟਿਸ 'ਚ ਸੀ ਵੀ ਇਹਨਾਂ ਨੇ ਕੱਲ੍ਹ ਨੂੰ ਧਰਨਾ ਦੇਣਾ ਉੱਥੇ। ਉਸ ਨੇ ਜਦੋਂ ਇਹਨੂੰ ਪਤਾ ਲੱਗਿਆ ਕਿ ਇੱਧਰੋਂ ਪਰਚਾ ਦਰਜ ਉੱਧਰੋਂ ਹੋਰ ਹੋਇਆ, ਉਹਨੇ ਜਾਣਬੁੱਝ ਕੇ ਐਸਐਚਓ ਨੂੰ ਕਿਹਾ ਵੀ ਇਹਨੂੰ ਨਾਲ ਦੇ ਨਾਲ ਇਹਨੂੰ ਚੱਕ ਕੇ ਲੈ ਜਾਓ, ਮੇਰਾ ਖਹਿੜਾ ਛੁੱਟੇ। ਜਦ ਕਿ ਉਹਨੂੰ ਚਾਹੀਦਾ ਸੀ ਸਾਨੂੰ ਬੁਲਾਉਂਦਾ, ਸਾਨੂੰ FIR ਦੀ ਕਾਪੀ ਦਿੰਦਾ, ਸਾਨੂੰ ਦੱਸਦਾ ਵੀ ਇਹਦਾ ਕੋਈ ਪਹਿਲਾਂ ਪਰਵਾਨਾ ਆਇਆ ਕਿ ਨਹੀਂ ਆਇਆ। ਜਦ ਕਿ ਪੁਲਿਸ ਅਰੈਸਟ ਕਰਦੀ ਹੈ, ਤਿੰਨ ਪਰਵਾਨੇ ਕੱਢਦੀ ਹੈ, ਇੱਕ ਪਹਿਲਾਂ ਕੱਢਦੀ ਹੈ, ਫਿਰ ਦੂਜਾ ਕੱਢਦੀ, ਤੀਜੇ ਤੇ ਜਾ ਕੇ ਉਹਨੂੰ ਅਰੈਸਟ ਪਾਉਂਦੀ ਹੈ। ਇਹਨਾਂ ਨੇ ਕੋਈ ਪਰਵਾਨਾ ਨਹੀਂ ਦਿੱਤਾ, ਸਿੱਧਾ ਆ ਕੇ ਉਹਨੇ ਆਪਣੀ ਜਿਹੜੀ ਖੁੰਦਕ ਸੀ ਕੱਢਣੀ, ਕਿਉਂਕਿ ਬਲਜਿੰਦਰ ਪਾਸਟਰ ਨਾਲ ਪਹਿਲਾਂ ਮਿਲਿਆ ਹੋਇਆ, ਉਹਦੇ ਨਾਲ ਇੱਕ ਦੋ ASI ਵੀ ਹੈਗੇ ਜਿਹੜੇ ਉਹਨਾਂ ਨੂੰ ਲੈਣ ਦੇਣ ਕਰਦੇ, ਉਹ ਵੀ ਹੁਣ ਵਿੱਚ ਆ ਜਾਣਗੇ ਸਾਰੇ ਇਸੇ ਰਗੜੇ 'ਚ। ਜਦੋਂ ਸਾਨੂੰ ਇਹ ਪਤਾ ਲੱਗਾ, ਸਾਰੇ ਸਮਾਜ ਨੇ ਰਾਤੋਂ ਰਾਤ ਕਾਲ ਕਰੀ, ਲੁਧਿਆਣਾ ਅਸੀਂ ਜਾਮ ਕਰਤਾ, ਹੈਬੋਵਾਲ ਜਾ ਕੇ ਉੱਥੇ ਜਿੰਨੇ ਵੀ ਸਾਡੇ ਚੇਅਰਮੈਨ ਨੇ, ਧਿਗਾਨ ਸਾਹਿਬ, ਦਾਨਵ ਸਾਹਿਬ, ਜਿੰਨੇ ਵੀ ਸਾਰੇ ਪਹੁੰਚ ਗਏ। ਉਹ ਕਹਿੰਦੇ ਇੱਥੇ ਬੰਦਾ ਆਇਆ ਨਹੀਂ। ਇਹ ਥਾਣੇ 'ਚ ਜਿੱਦਾਂ ਇਹਨੇ ਯੂ ਟਰਨ ਲੈ ਕੇ ਪਤਾ ਲੱਗ ਗਿਆ ਵੀ ਉਧਰ ਪੰਗਾ ਪੈ ਗਿਆ, ਨਾਲ ਦੀ ਨਾਲ ਇਹ ਲੁਧਿਆਣੇ ਤੋਂ ਵਾਪਸੀ ਪੁਲਿਸ ਨੂੰ ਛੱਡਣਾ ਪਿਆ। ਔਰ ਅਸੀਂ ਹੁਣ ਇਸ ਸੰਘਰਸ਼ ਨੂੰ ਹੁਣ ਬੜੇ ਲੈਵਲ ਤੇ ਲਿਜਾਣਾ ਚਾਹੁੰਦੇ ਹਾਂ ਵੀ ਜੇ ਬਾਰ-ਬਾਰ ਰੋਜ਼ ਪਰਚਾ ਹੁੰਦਾ ਹੈ, ਵੀ ਕਿਉਂ ਨਾ ਅਸੀਂ ਇਸ ਜਿਹੜੀ ਹੁਣ ਇਹਨੂੰ ਬਲਜਿੰਦਰ ਪਾਸਟਰ ਨੂੰ ਜਿਹੜਾ ਅੰਦਰ ਹੈ, ਇਹਦੀ ਜਿਹੜੇ ਅਫਸਰ ਜਿਹੜੇ ਇਹਦੇ ਨਾਲ ਮਿਲੇ ਉਹਨਾਂ ਦੀ ਜਾਂਚ ਕਰਕੇ ਇਹਨਾਂ ਨੂੰ ਸਸਪੈਂਡ ਕਰਿਆ ਜਾਵੇ। ਜਿਹੜੇ ਉਹਨੂੰ ਮੋਬਾਈਲ ਦਿੰਦੇ, ਉਹਨੂੰ ਪੈਸਾ ਦਿੰਦੇ, ਉਹਦੇ ਸ਼ਹਿ ਤੇ ਪਰਚਾ ਕਰਦੇ ਆ, ਕੁੜੀਆਂ ਅਰੇਂਜ ਕਰਦੇ ਆ, ਬੰਦੇ ਅਰੇਂਜ ਕਰਦੇ ਆ, ਕਦੇ ਹਿਮਾਚਲ 'ਚ, ਕਦੇ ਚੰਡੀਗੜ੍ਹ 'ਚ, ਕਦੇ ਮੋਹਾਲੀ 'ਚ, ਕਦੇ ਕਿਤੇ ਕਿਤੇ ਪਰਚੇ ਕਰਦੇ। ਤਾਂ ਇਹ ਜਿਹੜਾ ਹੁਣ ਅੰਦੋਲਨ ਹੈ ਰੌਕੀ ਵਾਲਮੀਕੀ ਦਾ ਨਹੀਂ ਰਹਿ ਗਿਆ, ਇਹ ਹੁਣ ਪੂਰਾ ਸਮਾਜਿਕ ਬਣ ਚੁੱਕਿਆ ਕਿ ਸਾਨੂੰ ਪਤਾ ਹੈ ਵੀ ਇਹ ਸਿਰਫ ਕ੍ਰਿਸਚਨ ਤੇ ਵਾਲਮੀਕੀ ਦੀ ਲੜਾਈ ਹੈ। ਇਹਨਾਂ ਨੇ ਸਾਡੇ ਬਹੁਤ ਸਾਰੇ ਲੋਕਾਂ ਨੂੰ ਕਿਸੇ ਨੂੰ ਬਿਮਾਰੀ ਦਾ ਹਵਾਲਾ ਦੇ ਕੇ, ਕਿਸੇ ਨੂੰ ਪੈਸੇ ਦਾ ਸਕੂਲ ਬੱਚਿਆਂ ਨੂੰ ਪੜ੍ਹਾਉਣ ਦਾ ਲਾਲਚ ਦੇ ਕੇ ਬਹੁਤ ਸਾਰੇ ਲੋਕਾਂ ਨੂੰ ਕ੍ਰਿਸਚਨ ਬਣਾ ਲਿਆ। ਅਸੀਂ ਚਾਹੁੰਦੇ ਵੀ ਸਾਡੇ ਲੋਕ ਨਾ ਕਨਵਰਟ ਹੋਣ, ਉਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ। ਅਸੀਂ ਸਮਾਜ ਲਈ ਖੜ੍ਹੇ ਹਾਂ, ਉਹ ਸਾਰੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਅਸੀਂ ਨਾਲ ਆ। ਅਸੀਂ ਕਹਿੰਦੇ ਵੀ ਕਿਸੇ ਨੂੰ ਜਬਰੀ, ਕਿਸੇ ਨੂੰ ਭੂਤ ਤਾਂਤਰੀ ਦਿਖਾ ਕੇ ਜਾ ਤੂੰ ਮਰ ਜਾ, ਜਾ ਤੂੰ ਭੱਜ ਜਾ, ਉਹ ਦਵਾਈਆਂ 5-5 ਹਜ਼ਾਰ ਦਾ ਤੇਲ, 10-10 ਹਜ਼ਾਰ ਦਾ ਪਾਣੀ ਪੜ੍ਹ ਕੇ ਦਿੰਦੇ। ਉਹ ਜਿਹੜਾ ਢੋਂਗਾ ਕੰਮ ਸੀਗਾ ਉਹ ਇਹਨਾਂ ਨੇ ਬੰਦ ਕਰਾਇਆ। ਉਹ ਵੀ ਹੁਣ ਸਾਨੂੰ ਸਮਝ ਹੈ, ਕਿਉਂਕਿ ਕੱਲ੍ਹ ਨੂੰ ਸਾਡੇ ਤੇ ਵੀ ਪਰਚਾ ਹੋ ਸਕਦਾ, ਇਹਨਾਂ ਤੇ ਵੀ ਹੋ ਸਕਦਾ। ਸਮਾਜ ਹੁਣ ਜੁਆਇੰਟ ਹੈ।
ਤੁਸੀਂ ਪ੍ਰਧਾਨ ਕਿਸੇ ਪਾਰਟੀਕੂਲਰ?
ਮੈਂ ਪੂਰੀ ਸਾਡੇ ਭਾਰਤੀ ਵਾਲਮੀਕ ਧਰਮ ਸਮਾਜ ਹੈ, ਪੂਰੇ ਭਾਰਤ ਦੀ ਹੈ, ਉਹਦਾ ਮੈਂ ਰਾਸ਼ਟਰੀ ਉਸ 'ਚ ਕਾਰਜਕਾਰਨੀ ਮੈਂਬਰ ਹਾਂ ਔਰ ਪੂਰੇ ਦੇਸ਼ 'ਚ ਉਹਨਾਂ ਦੀ ਸ਼ਾਖਾ ਨੇ, ਜਿੱਥੇ ਅਸੀਂ ਇੱਕ ਆਵਾਜ਼ ਮਾਰਦੀ ਹੈ ਪੂਰਾ ਦੇਸ਼ ਉੱਥੇ ਖੜਾ ਹੋ ਜਾਂਦਾ, ਭਾਰਤੀ ਵਾਲਮੀਕ ਧਰਮ ਸਮਾਜ। ਹਾਂਜੀ,
ਤੁਹਾਡਾ ਕਹਿਣਾ ਹੈ ਕਿ ਜਿਹੜਾ ਧਰਮ ਜਾਂ ਜਿਹੜਾ ਸਮਾਜ ਨੂੰ ਕੋਈ ਵੀ ਬਿਲੋਂਗ ਕਰਦਾ, ਉਹਨੂੰ ਉਸੇ ਸਮਾਜ ਜਾਂ ਧਰਮ 'ਚ ਰਹਿਣ ਦਿੱਤਾ ਜਾਵੇ, ਜ਼ਬਰ ਨਾ ਕੀਤਾ, ਜ਼ਬਰਦਸਤੀ ਕਨਵਰਸ਼ਨ ਨਾ ਕਰਾਓ। ਜੇ ਕੋਈ ਆਪ ਜਾ ਕੇ ਕਰਨਾ ਚਾਹੁੰਦਾ ਤੇ ਕਰੇ। ਤੇ ਤੁਹਾਨੂੰ ਲੱਗਦਾ ਵੀ ਇਹ ਹੁਣ ਜਿਹੜੀ ਲੜਾਈ ਇੱਥੇ ਤੱਕ ਨਹੀਂ ਰੁਕਣੀ?
ਖਿਲਾਫ ਦੇਖੋ, ਗੁਰੂਆਂ ਨੇ ਲੜਾਈ ਲਈ। ਜਦੋਂ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਇਆ, ਗੁਰੂ ਤੇਗ ਬਹਾਦਰ ਨੇ ਆਪਣੀ ਸ਼ਹਾਦਤ ਦਿੱਤੀ ਤੇ ਉਹਨਾਂ ਨੂੰ ਹਿੰਦੂਆਂ ਨੂੰ ਬਚਾਇਆ, ਉਹਨਾਂ ਦੇ ਜਨੇਊ ਬਚਾਏ। ਇਹ ਜਿਹੜੀ ਅੱਜ ਦੀ ਲੜਾਈ ਨਹੀਂ ਹੈ, ਬਹੁਤ ਪੁਰਾਣੀ ਲੜਾਈਆਂ ਚੱਲਦੀ ਆ ਰਹੀ। ਹੁਣ ਇਹ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਕਿਸੇ ਨੂੰ ਪੜ੍ਹਾਈ ਦਾ ਲਾਲਚ ਦੇ ਦਿਓ, ਕਿਸੇ ਨੂੰ ਕਹਿੰਦੇ ਤੇਰਾ ਬਾਬਾ ਸੇ ਠੀਕ ਹੈ, ਤੈਨੂੰ ਅਧਰੰਗ ਠੀਕ ਹੈ, ਜੇ ਉਹਦੀ ਖੁਦ ਦੀ ਘਰ ਵਾਲੀ ਅਧਰੰਗ ਹੈ, ਖੁਦ ਦੀ ਘਰ ਵਾਲੀ ਬਿਮਾਰ ਹੈ, ਲੋਕਾਂ ਨੂੰ ਕਹਿੰਦੇ ਉਹਦਾ ਬਾਪ ਬਿਮਾਰੀ ਨਾਲ ਮਰਿਆ। ਤਾਂ ਅਸੀਂ ਕਹਿੰਦੇ ਵੀ ਇਹ ਜਿਹੜਾ ਝੂਠ ਦਾ ਪ੍ਰਚਾਰ ਹੈ, ਜਿਹੜਾ ਅੰਧ ਵਿਸ਼ਵਾਸ ਹੈ ਲੋਕਾਂ 'ਚ ਨਾ ਫੈਲਾਇਆ ਜਾਵੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਅਮਨ, ਜਿਹੜੇ ਕਿ ਕੰਪਲੇਨੈਂਟ ਸੀਗੇ ਬਰਜਿੰਦਰ ਪਾਸਟਰ ਦੀ, ਜਿਹੜਾ ਉਹਨਾਂ ਨੂੰ ਸਜ਼ਾ ਕਰਵਾਈ ਹੈ। ਇਹਨਾਂ ਨੇ ਲੰਬਾ ਇੱਕ ਸੰਘਰਸ਼ ਲੜਿਆ, ਲਾਈਫ ਇੰਪ੍ਰਿਜ਼ਨਮੈਂਟ ਹੋ ਗਈ ਬਰਜਿੰਦਰ ਪਾਸਟਰ ਨੂੰ ਔਰ ਇਸ ਟਾਈਮ ਉਹ ਸਲਾਖਾਂ ਦੇ ਪਿੱਛੇ ਨੇ, ਜੇਲ੍ਹ ਕੱਟ ਰਹੇ ਨੇ। ਪਰ ਜਿਹੜਾ ਬਾਰ-ਬਾਰ ਪਰਚੇ ਹੋ ਰਹੇ ਨੇ ਇਹਨਾਂ ਦੇ ਹਸਬੈਂਡ ਤੇ, ਰੌਕੀ ਤੇ, ਉਹ ਕਹਿੰਦੇ ਕਿ ਉਹ ਜਿਹੜੇ ਨੇ ਉਹ ਸਾਨੂੰ ਬਾਰ-ਬਾਰ ਪਰੇਸ਼ਾਨ ਕਰਦੇ ਨੇ ਔਰ ਉਸ ਨੂੰ ਲੈ ਕੇ ਹੁਣ ਅਸੀਂ ਸਮਾਜ ਨੂੰ ਵੀ ਇਕੱਠ ਕਰਾਂਗੇ। ਪਰ ਕੱਲ ਇਹਨਾਂ ਨੇ ਖੁਦ ਜਾ ਕੇ ਜਿਹੜਾ ਉੱਥੇ ਬਲੌਂਗੀ ਪੂਰੇ ਤਰੀਕੇ ਦੇ ਨਾਲ ਉੱਥੇ ਥਾਣੇ ਦੇ ਵਿੱਚ ਇੱਕ ਤਰੀਕੇ ਦਾ ਕਹਿ ਸਕਦੇ ਹਾਂ ਕਿ ਆਪਣਾ ਵਿਰੋਧ ਜਤਾਇਆ ਤੇ ਨਾਲ ਹੀ ਲੰਬਾ ਹੋ ਗਿਆ ਸੀ ਕੱਲ ਵਿਰੋਧ, ਪਰ ਸ਼ਾਮ ਨੂੰ ਜਿਹੜਾ ਉਹਨਾਂ ਦੇ ਹਸਬੈਂਡ ਨੂੰ ਪੁਲਿਸ ਨੇ ਜਿਹੜਾ ਫਿਰ ਉਹ ਰਿਲੀਜ਼ ਕਰ ਦਿੱਤਾ ਸੀ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।